السلام علیکم۔ امید کرنی آں تسیں سارے خیریت نال ہووو۔ گیانی ਸੰਤ ਸਿੰਘ ਮਸਕੀਨ ਜੀ ایسے ودوان سیگے کہ اوہناں نوں صرف سکھ ہی نہیں سی سندے، بلکہ ہندو، عیسائی، مسلمان سب بڑے شوق دے نال ਸੁਣਦੇ سی اور اوہناں دی کتھا توں آنند حاصل کردے سیگے۔ اک مسلمان دے بارے دسن ڈئے نیں گیانی ਸੰਤ ਸਿੰਘ ਮਸਕੀਨ ਜੀ، جیہڑی اوہناں دی کਥਾ ਸੁਣ ਕੇ زارو قطار رونا ਸ਼ੁਰੂ کر دتا۔ چل کے ویڈیو ویکھنے آں، فیر کرنے آں اس ਤੇ وچار۔
ਮੈਂ ਆਪਦਾ ਹੋਰ ਲਵਾਂ, ਮੇਰੇ ਨਾਲ ਜੋ ਬੀਤੀ। ਸ਼੍ਰੀ ਗੁਰੂ ਸਿੰਘ ਸਭਾ ਤਹਿਰਾਨ, ਈਰਾਨ ਵਿੱਚ ਦਾਸ ਹਰ ਸਾਲ ਜਾਂਦਾ ਰਿਹਾ ਹੈ 15 ਦਿਨਾਂ ਲਈ। ਭਾਈ ਮੱਖਣ ਸਿੰਘ ਥੋੜ੍ਹੇ ਦਿਨ ਹੋਏ ਨੇ, ਇੱਥੇ ਹੀ ਗੁਜ਼ਰ ਗਏ ਨੇ। 50 ਸਾਲ ਉਹਨਾਂ ਨੇ ਮਹਾਰਾਜ ਦੇ ਅਸਥਾਨ ਦੀ ਸੇਵਾ ਕੀਤੀ, ਭਾਵੇਂ ਉਹਨਾਂ ਦੀ ਸਪੇਅਰ ਪਾਰਟ ਦੀ ਆਪਣੀ ਦੁਕਾਨ ਸੀ, ਪਰ ਸ਼ੌਕੀਆ ਤੌਰ ਤੇ ਅੰਦਰੂਨੀ ਲਗਨ ਕਰਕੇ 4 ਵਜੇ ਉਹਨਾਂ ਨੇ ਆ ਕੇ ਪ੍ਰਕਾਸ਼ ਕਰਨਾ, ਸ਼ਾਮੀਂ ਉਹਨਾਂ ਨੇ ਰਹਿਰਾਸ ਪੜ੍ਹਨੀ, ਸੁਖਾਸਣ ਉਹਨਾਂ ਨੇ ਕਰਨਾ, ਕੜਾਹ ਪ੍ਰਸ਼ਾਦ ਦੀ ਦੇਗ ਉਹਨਾਂ ਨੇ ਬਣਾਣੀ, ਵੰਡਣੀ ਉਹਨਾਂ ਨੇ, ਅਰਦਾਸ ਉਹਨਾਂ ਨੇ ਕਰਨੀ। ਪ੍ਰੋਫੈਸ਼ਨਲ ਨਹੀਂ ਸਨ, ਪਰ ਫਿਰ ਵੀ ਸਾਰੀ ਸੇਵਾ 50 ਸਾਲ ਕੀਤੀ। ਸ਼੍ਰੀ ਗੁਰੂ ਸਿੰਘ ਸਭਾ ਵਿੱਚ 15-20 ਮੁਸਲਮਾਨ ਵੀ ਆਉਂਦੇ ਸਨ, ਰੋਜ਼ ਆਉਂਦੇ ਸਨ। ਦਾਸ ਪਿੱਛੋਂ ਫਰੰਟੀਅਰ ਤੋਂ ਆਇਆ ਹੈ, ਐਸਾ ਕੋਈ ਗੁਰਦੁਆਰਾ ਨਹੀਂ ਆਉਂਦਾ ਸੀ ਜਿੱਥੇ 10-20 ਮੁਸਲਮਾਨ ਨਾ ਬੈਠਣ। ਅੱਧੇ ਤੋਂ ਜ਼ਿਆਦਾ ਹਿੰਦੂ ਹੁੰਦੇ ਸਨ, 10-20 ਮੁਸਲਮਾਨ ਹੁੰਦੇ ਸਨ, ਕੇਸਾਧਾਰੀ 40% ਹੁੰਦੇ ਸਨ। ਡਿਸਟ੍ਰਿਕਟ ਬੰਨੂ, ਪਿਸ਼ਾਵਰ, ਕੋਹਾਟ, ਡੇਰਾ ਇਸਮਾਈਲ ਖਾਨ, ਹਜ਼ਾਰਾ, ਮਰਦਾਨ, ਉਸ ਪਾਸੇ ਇਹੀ ਕੁਝ ਸੀ। ਆਉਂਦੇ ਸਨ ਮੁਸਲਮਾਨ। ਕੁਝ ਮੁਸਲਮਾਨ ਮੰਗ ਵੀ ਕਰਦੇ ਸਨ, ਕਬੀਰ ਦੇ ਸ਼ਲੋਕ ਸੁਣਾਓ, ਫਰੀਦ ਦੇ ਬੋਲ ਸੁਣਾਓ। ਰਾਗੀਆਂ ਨੂੰ ਕਹਿੰਦੇ ਸਨ, ਕੀਰਤਨੀਆਂ ਨੂੰ ਕਹਿੰਦੇ ਸਨ। ਔਰ ਮੈਨੂੰ ਅਜੇ ਤੱਕ ਵੀ ਯਾਦ ਹੈ, ਮਸਤੀ 'ਚ ਝੂਮਦੇ ਮੁਸਲਮਾਨ ਗੁਰਦੁਆਰਿਆਂ 'ਚ ਬੈਠੇ ਹੁੰਦੇ ਸਨ। ਮਸਤੀ 'ਚ ਝੂਮਦੇ ਹੋਏ ਸਹਿਜਧਾਰੀ ਬੈਠੇ ਹੁੰਦੇ ਸਨ। ਸਹਿਜਧਾਰੀ ਉਹਨਾਂ ਨੂੰ ਕਹਿੰਦੇ ਸਨ ਜੋ ਹੈਗੇ ਤੇ ਹਿੰਦੂ, ਲੇਕਿਨ ਇਸ਼ਟ ਬਣਾ ਬੈਠੇ ਗੁਰੂ ਨਾਨਕ। ਕੇਸ ਰੱਖ ਕੇ ਤੇ ਫਿਰ ਘਟਾ ਕੇ ਬੈਠੇ ਨੇ। ਗੁਸਤਾਖੀ ਮਾਫ਼, ਸਹਿਜਧਾਰੀ ਨਹੀਂ, ਇਹਨਾਂ ਨੂੰ ਪਤਿਤ ਕਹਿੰਦੇ ਨੇ। ਮਾਫ਼ ਕਰ ਦੇਣਾ ਮੈਨੂੰ, ਮੈਂ ਇੱਕ ਦਫਾ ਫਿਰ ਮਾਫ਼ੀ ਮੰਗਾਂ, ਇਹਨਾਂ ਨੂੰ ਸਹਿਜਧਾਰੀ ਨਹੀਂ ਕਹਿੰਦੇ। ਹਿੰਦੂ ਨੇ, ਹਿੰਦੂਆਂ ਚੋਂ ਹੀ ਸਿੱਖ ਬਣੇ, ਸਾਰੇ ਹਿੰਦੂਆਂ ਚੋਂ ਹੀ ਬਣੇ ਨੇ। ਗੁਰੂ ਨਾਨਕ ਦੀ ਬਾਣੀ ਤੋਂ ਪ੍ਰਭਾਵਿਤ ਹੋ ਗਏ, ਗੁਰਦੁਆਰੇ ਆਉਣ ਲੱਗ ਪਏ, ਇਸ਼ਟ ਮੰਨ ਬੈਠੇ ਗੁਰੂ ਨਾਨਕ ਨੂੰ, ਸਹਿਜਧਾਰੀ ਨੇ।
ਕਿਸੇ ਦਿਨ ਪ੍ਰਭਾਵਿਤ ਹੋ ਕੇ ਫਿਰ ਕੇਸਾਧਾਰੀ ਵੀ ਹੋ ਜਾਣਗੇ, ਸਿੰਘ ਹੋ ਜਾਣਗੇ। ਸਿੱਖ ਤੇ ਹੈ ਨਹੀਂ। ਜੋ ਗੁਰੂ ਨਾਨਕ ਨੂੰ ਮੰਨਦਾ ਸਿੱਖ ਤੇ ਹੈ, ਸਿੱਖੀ ਸਿੱਖਿਆ ਗੁਰ ਵਿਚਾਰ। ਖੈਰ, ਮੁਖਤਸਰ ਜਿਹਾ ਹੈ, ਮੈਂ ਅਰਜ਼ ਕਰਾਂ, ਉੱਥੇ 10-15 ਮੁਸਲਮਾਨ ਵੀ ਆਂਦੇ ਸਨ। ਮੇਰੇ ਪੁੱਛਣ ਦੇ ਵਿੱਚ ਦੱਸਿਆ ਮੈਨੂੰ ਦੋ ਚਾਰ ਸੱਜਣਾਂ ਨੇ, ਦੁਬਈ ਦੇ ਵਿੱਚ ਅਜੇ ਵੀ ਆਂਦੇ ਨੇ। ਭਾਵੇਂ ਇਸਲਾਮੀ ਹਕੂਮਤ ਬਣ ਗਈ ਉੱਥੇ, ਬੜੀ ਕੱਟੜ ਹਕੂਮਤ ਬਣ ਗਈ ਹੈ, ਲੇਕਿਨ ਫਿਰ ਵੀ ਕੁਝ ਮੁਸਲਮਾਨ ਗੁਰਦੁਆਰੇ ਆਉਂਦੇ ਨੇ। ਇੱਕ ਮੁਸਲਮਾਨ ਤੇ ਉੱਥੇ ਕੀਰਤਨ ਵੀ ਕਰਦਾ ਸੀ, ਇਹ ਵੀ ਮੈਂ ਅਰਜ਼ ਕਰਾਂ, ਉਹਨੇ ਸਿੱਖ ਲਿਆ ਸੀ, ਝੂਮ ਝੂਮ ਕੇ ਕਰਦਾ ਸੀ, ਮਸਤੀ ਚ ਕਰਦਾ ਸੀ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, 15 ਦਿਨ ਬਾਅਦ ਕਥਾ ਦੀ ਸਮਾਪਤੀ ਤੇ ਜੋ ਮੈਂ ਭਾਰਤ ਵਾਪਸ ਆਣਾ ਸੀ, ਇੱਕ ਸੂਫੀ ਫਕੀਰ ਵੀ ਸੁਣਨ ਲਈ ਆਂਦਾ ਸੀ। ਬਾਹਰ ਕਿਧਰੇ ਸ਼ਹਿਰ ਤੋਂ ਬਾਹਰ, ਤਹਿਰਾਨ ਬਾਹਰ ਇੱਕ ਕੁਟੀਆ ਚ ਰਹਿੰਦਾ ਸੀ। 2.5 ਮੀਲ ਦਾ ਸਫ਼ਰ ਪੈਦਲ ਚੱਲ ਕੇ ਆਉਂਦਾ ਸੀ, ਪੈਦਲ ਹੀ ਵਾਪਸ ਜਾਂਦਾ ਸੀ। ਰਸਤੇ 'ਚ ਆਂਦਾ ਹੋਇਆ ਕੋਈ ਸਿੰਘ ਦੇਖ ਲਵੇ ਤੇ ਗੱਡੀ 'ਚ ਬਿਠਾ ਲੈਂਦਾ ਸੀ, ਨਹੀਂ ਤੇ 5 ਮੀਲ ਦੀ ਯਾਤਰਾ ਉਹ ਰੋਜ਼ ਪੈਦਲ ਕਰਦਾ ਸੀ। ਸਵੇਰੇ ਚੱਲ ਪੈਂਦਾ ਸੀ, ਗੁਰਦੁਆਰੇ ਆਣਾ, ਫਿਰ ਵਾਪਸ ਪੈਦਲ ਹੀ ਜਾਂਦਾ ਸੀ। ਉਹਨੇ ਭੇਟਾ ਵਜੋਂ ਮੇਰੇ ਅੱਗੋਂ ਇੱਕ ਮਾਲਾ ਰੱਖ ਦਿੱਤੀ। ਮਾਲਾ ਨੂੰ ਉਹ ਤਸਬੀਹ ਕਹਿੰਦੇ ਨੇ। ਸਮਾਪਤੀ ਤੋਂ ਬਾਅਦ ਉਸ ਫਕੀਰ ਨੂੰ ਮੈਂ ਕਿਹਾ, ਮੈਂ ਰੱਖ ਲੈ ਤੂੰ। ਮੈਂ ਕਿਹਾ, ਮਾਲਾ ਇੰਡੀਆ 'ਚ ਬਹੁਤ ਮਿਲਦੀਆਂ ਨੇ, ਹਿੰਦੁਸਤਾਨ 'ਚ ਬਹੁਤ ਮਿਲਦੀਆਂ ਨੇ, ਲੈ ਲਿਆਂਗਾ, ਕਿਉਂਕਿ ਉਸ ਦੀ ਹਾਲਤ ਮੈਂ ਦੇਖੀ ਸੀ। ਮੈਂ ਕਿਹਾ, ਤੁਸੀਂ ਰੱਖੋ, ਫਿਰ ਤੁਹਾਨੂੰ ਹੋਰ ਕਦੇ ਖਰੀਦਣੀ ਪਏਗੀ, ਰੱਖੋ। ਮੈਨੂੰ ਕਹਿਣ ਲੱਗੇ, ਤੁਸੀਂ ਸਿੰਘਾਂ ਨੂੰ ਤੇ ਨਹੀਂ ਆਖਿਆ, ਜੋ ਨਜ਼ਰਾਨਾ ਦਿੱਤਾ ਹੈ, ਲੈ ਲਿਆ। ਮੈਂ ਇੱਕ ਗਰੀਬ ਨੇ ਇਹ ਮਾਲਾ ਭੇਟ ਕੀਤੀ ਹੈ, ਮੈਨੂੰ ਵਾਪਸ ਕਰ ਦਿਓ, ਮੇਰੀ ਤੋਹੀਨ ਹੈ। ਉਹਦੀ ਅੱਖਾਂ ਭਰ ਆਈਆਂ। ਮੈਂ ਤੇ ਨਜ਼ਰਾਨਾ ਭੇਟ ਕੀਤਾ ਹੈ, ਔਰ ਨਜ਼ਰਾਨਾ ਭੇਟ ਕੀਤਾ ਹੈ ਜੋ ਮੈਂ ਤੁਹਾਨੂੰ ਸੁਣਦਾ ਰਿਹਾ। ਇਹ ਤੁਹਾਨੂੰ ਕਬੂਲ ਨਹੀਂ, ਮੈਨੂੰ ਬਹੁਤ ਚੋਟ ਲੱਗੇਗੀ। ਮੈਂ ਰੱਖ ਲਈ ਉਹ ਮਾਲਾ, ਮੈਂ ਰੱਖ ਲਈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਗਾਲਬਨ ਇਹ ਘਟਨਾ ਸੰਨ 74 ਦੀ ਹੋਵੇਗੀ। 80-81 ਤੱਕ ਉਹ ਮਾਲਾ ਮੇਰੇ ਕੋਲ ਰਹੀ ਹੈ। ਦੋ ਦਫਾ ਮੇਰੇ ਕੋਲ ਟ੍ਰੇਨ ਦੇ ਚ ਰਹਿ ਗਈ ਸੀ, ਯਾਤਰੀਆਂ ਨੇ ਘਰ ਦੇ ਚ ਪਹੁੰਚਾਈ। ਤੇ ਮੈਂ ਉਹਨਾਂ ਨੂੰ ਕਿਹਾ, 5-10 ਰੁਪਏ ਦੀ ਮਾਲਾ ਸੀ, ਤੁਸੀਂ ਸੈਂਕੜੇ ਰੁਪਏ ਕਿਰਾਇਆ ਖਰਚ ਕੇ ਅਲਵਰ ਆਏ ਹੋ, ਐਵੇਂ ਖੇਚਲ ਕੀਤੀ। ਕਹਿਣ ਲੱਗੇ, ਨਹੀਂ, ਤੁਹਾਡੇ ਹੱਥ 'ਚ ਦੇਖੀ ਸੀ, ਫਿਰ ਜ਼ਮੀਰ ਨਹੀਂ ਮੰਨੀ, ਫਿਰ ਪਹੁੰਚਾਈ। ਦੋ ਚਾਰ ਦਫਾ ਗੁਰਦੁਆਰਿਆਂ 'ਚ ਵੀ ਖੋ ਗਈ, ਮੈਨੂੰ ਮਿਲ ਗਈ।
ਖਾਸ ਜਿਹੜੀ ਘਟਨਾ ਮੈਂ ਤੁਹਾਨੂੰ ਸਰਵਣ ਕਰਾਉਣ ਲੱਗਾ, ਹੈਰਾਨ ਹੋਵੋਗੇ। ਕਾਨਪੁਰ ਦਾਸ ਹਰ ਸਾਲ ਗਾਲਬਨ 40-45 ਸਾਲ ਤੋਂ 9-10 ਫਰਵਰੀ ਤੋਂ ਲੈ ਕੇ 19-20 ਫਰਵਰੀ ਤੱਕ 10 ਦਿਨ ਕਥਾ ਕਰਦਾ ਹੈ। 40-45 ਸਾਲ ਮੈਨੂੰ ਹੋ ਗਏ, ਮੇਰਾ ਨਾਗਾ ਨਹੀਂ ਪਿਆ। ਲਖਨਊ ਦੇ ਵਿੱਚ ਦਾਸ ਦੀ ਕੁੜਮਾਚਾਰੀ ਸਰਦਾਰ ਪੂਰਨ ਸਿੰਘ ਜੀ ਜੈਵਲਰਸ, ਉਹਨਾਂ ਦੀ ਪੋਤੀ ਦਾਸ ਦੇ ਛੋਟੇ ਬੱਚੇ ਨੂੰ ਵਿਆਹੀ ਹੋਈ ਹੈ। ਉਹ ਕਥਾ ਸੁਣਨ ਦੇ ਬੜੇ ਸ਼ੌਕੀਨ, ਸ਼ਾਮ ਨੂੰ ਆ ਜਾਇਆ ਕਰਦੇ ਸਨ, 45 ਮੀਲ ਹੈ ਉੱਥੋਂ। ਰਾਤ ਰਹਿ ਕੇ ਮੇਰੇ ਕੋਲ ਸਵੇਰੇ ਚਲੇ ਜਾਇਆ ਕਰਦੇ ਸਨ, ਡੇਲੀ ਅਪ ਡਾਊਨ ਕਰਦੇ ਸਨ। ਇੱਕ ਦਿਨ ਸਿਰਹਾਣੇ ਪਈ ਹੋਈ ਮਾਲਾ ਦੇਖ ਕੇ ਮੈਨੂੰ ਕਹਿਣ ਲੱਗਾ, ਗਿਆਨੀ ਅਨੂਪ ਸਿੰਘ ਵੀ ਸ਼ਾਇਦ ਉਹਨਾਂ ਦਿਨਾਂ 'ਚ ਮੇਰੇ ਨਾਲ ਸਨ, ਤਾਂ ਹੀ ਮੁਸਕਰਾ ਰਹੇ। ਉਹ ਮੈਨੂੰ ਕਹਿਣ ਲੱਗੇ, "ਇਹ ਮਾਲਾ ਮੈਂ ਲਖਨਊ ਲੈ ਜਾਣੀ ਹੈ, ਸ਼ਾਮੀਂ ਵਾਪਸ ਲੈ ਆਵਾਂਗਾ।" ਮੈਂ ਚੁੱਕ ਕੇ ਦੇ ਦਿੱਤੀ। ਮੈਂ ਕਿਹਾ, "ਵਾਪਸ ਕਾਹਨੂੰ ਲਿਆਣੀ? ਰੱਖੋ ਤੁਸੀਂ, ਰੱਖੋ। ਵਾਪਸ ਕੀ ਲਿਆਣੀ, ਤੁਹਾਨੂੰ ਚੰਗੀ ਲੱਗੀ ਰੱਖ ਲਓ।" ਮੈਨੂੰ ਕਹਿਣ ਲੱਗੇ, "ਮਸਕੀਨ ਜੀ, ਮੈਂ ਰੱਖਣੀ ਕੋਈ ਨਹੀਂ, ਸ਼ਾਮੀਂ ਮੈਂ ਲੈ ਆਵਾਂਗਾ, ਮੈਂ ਦੇਖਣੀ ਹੈ।" ਖੈਰ, ਸਮਾਪਤੀ ਮੈਂ ਕਰਨ ਲੱਗਾ। ਲੈ ਗਏ। ਜਦ ਸ਼ਾਮੀਂ ਆਏ ਤੇ ਮੈਨੂੰ ਕਹਿਣ ਲੱਗੇ, "ਪੁਖਰਾਜ ਹੈ ਇਹ, ਇੱਕ ਇੱਕ ਮਣਕਾ 10-12 ਹਜ਼ਾਰ ਦਾ, ਤੁਸੀਂ ਇੱਧਰ ਸੁੱਟ ਦਿੰਦੇ ਹੋ, ਇੱਧਰ ਸੁੱਟ ਦਿੰਦੇ ਹੋ।" ਮੈਂ ਕਦੀ ਸੁਪਨੇ 'ਚ ਵੀ ਨਹੀਂ ਸੋਚ ਸਕਦਾ ਸੀ ਕਿ ਉਹ ਫਕੀਰ ਜਿਹਦੇ ਕੱਪੜੇ ਪਾਟੇ ਹੋਏ ਨੇ, ਮੈਨੂੰ ਪੁਖਰਾਜ ਦੀ ਮਾਲਾ ਦੇਵੇਗਾ। ਉਹਨਾਂ ਨੇ ਕਿਹਾ, "ਪੁਖਰਾਜ ਹੈ, ਸੰਭਾਲ ਕੇ ਰੱਖਣਾ।" ਸੰਭਾਲ ਕੇ ਮੈਂ ਕੀ ਰੱਖਾਂ, ਉਸੇ ਰਾਤ ਹੀ ਖੋ ਗਈ, ਅਜੇ ਤੱਕ ਨਹੀਂ ਮਿਲੀ।
ਕਿਸੇ ਨੂੰ ਪਤਾ ਲੱਗ ਗਿਆ
ਖੋ ਗਈ। ਸਾਰਿਆਂ ਨੂੰ ਪਤਾ ਚੱਲ ਗਿਆ ਪੁਖਰਾਜ ਕੀਮਤੀ ਹੈ। ਸਮਝ ਹੈ ਤੇ ਪੁਖਰਾਜ ਪੁਖਰਾਜ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਹੀਰਾ ਹੀਰਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਸੋਨਾ ਸੋਨਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਪਰਮਾਤਮਾ ਪਰਮਾਤਮਾ ਹੈ, ਵਰਨਾ ਨਹੀਂ ਹੈ। ਸਮਝ ਹੈ ਤੇ ਗੁਰੂ ਗੁਰੂ ਹੈ, ਵਰਨਾ ਨਹੀਂ।
क्या बात है।
ਹੇ ਪ੍ਰਭੂ, ਤੂੰ ਮੇਰੀ ਸਮਝ ਤੋਂ ਦੂਰ ਹੈ। ਜਦ ਤੂੰ ਮੇਰੀ ਸਮਝ 'ਚ ਹੀ ਨਹੀਂ ਹੈ, ਤਾਂ ਮੇਰੇ ਚੇਤੇ 'ਚ ਕਿਸ ਤਰ੍ਹਾਂ ਆਵੇਂਗਾ, ਕਿਵੇਂ ਆਵੇਂਗਾ? ਬਸ ਇੱਕ ਨੁਕਤਾ ਕਹਿ ਕੇ ਹੁਣ ਮੈਂ ਸਮਾਪਤੀ ਕਰਦਾ। ਕਿਆ ਪਰਮਾਤਮਾ ਸਮਝ ਦੇ 'ਚ ਆ ਜਾਂਦਾ ਹੈ? ਆ ਜਾਂਦਾ ਹੈ। ਦੂਜਾ ਨੁਕਤਾ ਬਿਆਨ ਕਰਨ ਲੱਗਾ। ਅਗਰ ਉਹ ਸਮਝ ਦੇ 'ਚ ਆ ਜਾਂਦਾ ਹੈ, ਤਾਂ ਉਹ ਪਰਮਾਤਮਾ ਮੇਰੀ ਸਮਝ ਤੋਂ ਵੱਡਾ ਨਹੀਂ ਹੋ ਸਕਦਾ, ਫਿਰ ਮੇਰੀ ਸਮਝ ਵੱਡੀ ਹੈ। ਤੂੰ ਸਮਰੱਥ ਵਡਾ, ਮੇਰੀ ਮਤ ਥੋਰੀ ਰਾਮ। ਪਿਆਲਾ ਕਿਤਨਾ ਹੀ ਵੱਡਾ ਕਿਉਂ ਨਾ ਹੋਵੇ, ਸਾਗਰ ਉਸ ਦੇ 'ਚ ਨਹੀਂ ਆ ਸਕਦਾ। ਸਮਝ ਕਿਤਨੀ ਵੱਡੀ ਕਿਉਂ ਨਾ ਹੋਵੇ, ਪਰਮਾਤਮਾ ਨੂੰ ਨਹੀਂ ਸਮਝ ਸਕਦੀ। ਤੁਸੀਂ ਆਖੋਗੇ, ਫਿਰ ਮੈਂ ਇਹ ਕਿਉਂ ਕਿਹਾ?
ਜੋ ਮੇਰੀ ਸਮਝ ਦੇ ਚ ਨਹੀਂ, ਨਹੀਂ ਹੈ। ਜੋ ਮੇਰੇ ਚੇਤੇ ਦੇ ਚ ਨਹੀਂ, ਨਹੀਂ ਹੈ। ਇਕਾਗਰਤਾ ਬਖਸ਼ਣੀ। ਫਿਰ ਮੈਂ ਇਹ ਕਿਉਂ ਕਹਿ ਰਿਹਾ? ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਹੇ ਪ੍ਰਭੂ, ਮੈਂ ਤੈਨੂੰ ਨਹੀਂ ਸਮਝ ਸਕਦਾ। ਕਿਉਂ? ਤੂੰ ਮੇਰੀ ਸਮਝ ਤੋਂ ਵੱਡਾ ਹੈ, ਬਹੁਤ ਵੱਡਾ, ਬਹੁਤ ਵੱਡਾ। ਹਿਰਦਾ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਰੋਮ ਰੋਮ ਯਾਦ ਕਰਨ ਲੱਗ ਪੈਂਦਾ, ਰਸਨਾ ਉਸ ਦਾ ਨਾਮ ਜਪਣ ਲੱਗ ਪੈਂਦੀ ਹੈ, ਮਨ ਉਸ ਵਿੱਚ ਲੀਨ ਹੋ ਜਾਂਦਾ ਹੈ। ਸਮਝ ਸਮਝ ਕੇ ਇਹ ਸਮਝ ਮਿਲਦੀ ਹੈ ਕਿ ਮੈਂ ਤੈਨੂੰ ਨਹੀਂ ਸਮਝ ਸਕਦਾ, ਨਹੀਂ ਸਮਝ ਸਕਦਾ। ਤੂੰ ਸਮਰੱਥ ਬੜਾ, ਮੇਰੀ ਮਤ ਥੋੜੀ ਰਾਮ। ਅਗਰ ਕੋਈ ਕਹੇ ਮੈਂ ਜਾਣ ਲਿਆ, ਮੈਂ ਸਮਝ ਸਕਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸੋਈ ਅਜਾਨ ਕਹੇ ਮੈਂ ਜਾਣਿਆ, ਜਾਣਨਹਾਰ ਨਾ ਛਾਨਾ ਰੇ। ਫਰੀਦ ਜੋ ਕਹਿ ਰਹੇ ਨੇ, ਇਹੀ ਕਹਿ ਰਹੇ ਨੇ, ਹੇ ਖੁਦਾ, ਤੂੰ ਮੇਰੀ ਸਮਝ ਤੋਂ ਦੂਰ ਹੈ, ਹੇ ਖੁਦਾ, ਤੂੰ ਮੇਰੇ ਚੇਤੇ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਅਮੀਰ ਖੁਸਰੋ ਦਿੱਲੀ ਦੇ ਵਿੱਚ ਹੋਇਆ, ਹਜ਼ਰਤ ਨਿਜ਼ਾਮੁਦੀਨ ਦਾ ਚੇਲਾ, ਜਿਹਨੇ ਉਰਦੂ ਭਾਸ਼ਾ ਨੂੰ ਜਨਮ ਦਿੱਤਾ ਔਰ ਜਿਸ ਨੇ ਕਵਾਲੀ ਸੰਗੀਤ ਨੂੰ ਜਨਮ ਦਿੱਤਾ। ਇਸ ਤੋਂ ਪਹਿਲੇ ਕਵਾਲੀ ਸੰਗੀਤ ਨਹੀਂ ਸੀ। ਅਮੀਰ ਖੁਸਰੋ ਉਹ ਕਹਿੰਦਾ ਹੈ, अब तो याद-ए-रफ्तगां की भी पहुंच नहीं, दोस्तों ने कितनी दूर बसाई हैं बस्तियां। ਐ ਮੇਰੇ ਖੁਦਾ, ਕਿਤਨੀ ਦੂਰ ਹੈ ਤੇਰੀ ਬਸਤੀ, ਮੇਰੀ ਯਾਦ ਨਹੀਂ ਪਹੁੰਚਦੀ। ਤੈਨੂੰ ਯਾਦ ਕਰਨ ਬੈਠਣਾ, ਤੂੰ ਨਹੀਂ ਆਉਂਦਾ। ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਪਰਿਵਾਰ ਤੱਕ ਪਹੁੰਚ ਜਾਂਦੀ ਹੈ, ਹੇ ਕਰਤਾਰ, ਤੇਰੇ ਤੱਕ ਨਹੀਂ ਪਹੁੰਚਦੀ। ਇਹ ਦੋ ਦੂਰੀਆਂ ਲਾਗੂ ਹੁੰਦੀਆਂ। ਤੂੰ ਮੇਰੀ ਸਮਝ ਤੋਂ ਦੂਰ ਹੈ, ਤੂੰ ਮੇਰੇ ਚੇਤੇ ਤੋਂ ਦੂਰ ਹੈ। ਸਤਸੰਗ ਕਰਦਿਆਂ ਕਰਦਿਆਂ ਜਿਸ ਦਿਨ ਇਹ ਸਮਝ ਆ ਜਾਂਦੀ ਹੈ, ਮੇਰੀ ਸਮਝ ਤੋਂ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਹਿਰਦਾ ਉਸ ਨੂੰ ਯਾਦ ਕਰਨ ਲੱਗ ਪੈਂਦਾ ਹੈ। ਕਤਈ ਪਰਮਾਤਮਾ ਪੂਰਾ ਸਮਝ ਦੇ ਚ ਨਹੀਂ ਆਉਂਦਾ। ਕੋਈ ਬੰਦਾ ਇਹ ਆਖੇ, ਸੂਰਜ ਮੇਰੇ ਨਾਲ ਆ ਕੇ ਬੈਠੇ ਮੇਰੇ ਘਰ ਸੋਫੇ ਸੈੱਟ ਤੇ, ਜ਼ਮੀਨ ਨਾਲੋਂ ਕਰੋੜਾਂ ਗੁਣਾ ਵੱਡਾ, ਤੇਰੇ ਘਰ ਆਵੇ, ਤੇਰੇ ਨਾਲ ਬੈਠੇ, ਉਹਦੀ ਕਿਰਨ ਆ ਸਕਦੀ ਹੈ, ਉਹਦੀ ਰੋਸ਼ਨੀ ਆ ਸਕਦੀ ਹੈ। ਪਰਮਾਤਮਾ ਦੇ ਗੁਣਾਂ ਦਾ ਤੇਰੇ ਹਿਰਦੇ 'ਚ ਪ੍ਰਕਾਸ਼ ਹੋ ਸਕਦਾ ਹੈ, ਉਹਦੀ ਸ਼ਕਤੀ ਦਾ ਪ੍ਰਕਾਸ਼ ਹੋ ਸਕਦਾ ਹੈ, ਉਹਦੇ ਮਹਾਰਸ ਤੇ ਆਨੰਦ ਦਾ ਪ੍ਰਕਾਸ਼ ਹੋ ਸਕਦਾ ਹੈ। ਸਾਰਾ ਪਰਮਾਤਮਾ ਤੇਰੀ ਸਮਝ ਤੇ ਤੇਰੇ ਚੇਤੇ ਤੋਂ ਪਰੇ ਹੈ, ਪਰੇ ਹੈ, ਪਰੇ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਇਹ ਸਾਨੂੰ ਬੋਧ ਹਾਸਲ ਹੋਵੇ। ਫਿਰ ਕਿਸੇ ਵਕਤ ਨਦੀ ਨਾਵ ਸੰਜੋਗੀ ਮੇਲੇ ਹੋਏ, ਗੁਰਮਤਿ ਦੇ ਹੋਰ ਪਹਿਲੂ, ਗੁਰਬਾਣੀ ਦੇ ਹੋਰ ਪਹਿਲੂ, ਸਿਧਾਂਤਿਕ ਹੋਰ ਨੁਕਤੇ ਤੁਹਾਡੇ ਸਾਹਮਣੇ ਰੱਖ।
ਗਿਆਨੀ ਸੰਤ ਸਿੰਘ ਮਸਕੀਨ ਜੀ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ ਹੈ। اوہناں ਦੇ ਇਲਮ ਦੀ ਵਜ੍ਹਾ ਤੋਂ, اوہناں ਦੇ ਨੌਲੇਜ ਦੀ ਵਜ੍ਹਾ ਤੋਂ। اوہ ਹਮੇਸ਼ਾ ਦਿਲਾਂ ਨੂੰ ਜੋੜਨੇ ਦਾ ਕੰਮ ਕਰਦੇ ਹੈਗੇ, ਤੋੜਨੇ ਦਾ ਕੰਮ ਨਹੀਂ ਕਰਦੇ। ਇਹ ਕੋਈ ਕੋਈ ਕੰਮ ਕਰਦਾ ਹੈਗਾ। اوہناਂ ਨੇ ਹਮੇਸ਼ਾ ਜਿਸ ਧਰਮ ਦੀ ਗੱਲ ਕੀਤੀ, اوہدੀ ਅੱਛਾਈ ਬਿਆਨ ਕੀਤੀ ਹੈਗੀ ਹੈ। اوہ جیہڑیاں ਚੀਜ਼ਾਂ ਚੰਗੀਆਂ اوہناਂ ਨੂੰ ਲੱਗੀਆਂ ਹੈਗੀਆਂ ਵਾ, اوہ ਬਿਆਨ ਕੀਤੀਆਂ, ਜਿਨ੍ਹਾਂ ਦੇ ਨਾਲ ਦਿਲ ਜੁੜਨ, ਆਪਸ 'ਚ ਮੁਹੱਬਤ ਪੈਦਾ ਹੋਵੇ, ਆਪਸੀ ਨਫ਼ਰਤਾਂ ਘੱਟ ਹੋਣ। ਔਰ ਇਹ ਹਰ ਕੋਈ ਵਿਦਵਾਨ ਨਹੀਂ ਕਰਦਾ ਹੈਗਾ। ਗਿਆਨੀ ਸੰਤ ਸਿੰਘ ਮਸਕੀਨ ਜੀ ਉਹ ਵਾਹਦ ਵਿਦਵਾਨ ਸੀ ਜਿਹਨੂੰ ਸਾਰੇ ਸੁਣਦੇ ਸੀਗੇ, ਸਾਰੇ ਧਰਮ ਵਾਲੇ ਸੁਣਦੇ ਸੀਗੇ, ਆਨੰਦ ਹਾਸਲ ਕਰਦੇ ਸੀਗੇ ਔਰ ਹਜੇ ਵੀ ਉਹਨਾਂ ਦੀ ਕਥਾ ਸੁਣਦੇ ਹੈਗੇ ਆ। ਯਕੀਨ ਕਰੋ, ਬਹੁਤ ਸਾਰੇ ਮੁਸਲਮਾਨ ਜੇਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਹੈਗੇ, اوہناਂ ਦੇ ਵੀ ਕਮੈਂਟ ਆਉਂਦੇ ਆ ਔਰ ਉਹ ਕਹਿੰਦੇ ਆ ਕਿ ਬੜੇ ਅਰਸੇ ਬਾਅਦ ਅਸੀਂ ਦੁਬਾਰਾ ਕਥਾ ਸੁਣੀ ਹੈ ਗਿਆਨੀ ਸੰਤ ਸਿੰਘ ਮਸਕੀਨ ਜੀ ਔਰ ਆਨੰਦ ਹਾਸਲ ਕੀਤਾ ਹੈਗਾ ਵੈ, ਕਿਉਂਕਿ ਉਹ ਇੱਕ ਉਹਨਾਂ ਦੀ ਕਥਾ ਦੇ ਵਿੱਚ ਇੱਕ ਜਿਹੜਾ ਵਾ ਜ਼ਿੰਦਗੀ ਦਾ ਕੋਈ ਨਾ ਕੋਈ ਵੱਡਾ ਮਕਸਦ, ਕੋਈ ਨਾ ਕੋਈ ਸਬਕ ਜ਼ਰੂਰ ਦੱਸਿਆ ਜਾਂਦਾ ਹੈਗਾ ਵਾ, ਜਿਹਨੂੰ ਅਗਰ ਧਿਆਨ ਨਾਲ ਇਨਸਾਨ ਪੂਰੀ ਤਵੱਜੋ ਦੇ ਨਾਲ ਸੁਣੇ ਤੇ ਉਹਨੂੰ ਉਹਦੀ ਜ਼ਿੰਦਗੀ 'ਚ ਫਾਇਦਾ ਹੋ ਸਕਦਾ ਹੈਗਾ। ਫਿਰ ਉਹ ਜਿਹੜੀ ਉਦਾਹਰਨਾਂ ਦਿੰਦੇ ਆ, ਉਹ ਇਨਸਾਨ ਦੀ ਸਮਝ ਦੇ ਵਿੱਚ ਆ ਜਾਂਦੀਆਂ ਹੈਗੀਆਂ ਚੀਜ਼ਾਂ, ਕਿਉਂਕਿ ਉਹ ਜ਼ਿੰਦਗੀ ਤੋਂ ਰੈਲੀਵੈਂਟ ਚੀਜ਼ਾਂ ਜਿਹੜੀਆਂ ਉਹ ਬਿਆਨ ਕਰਦੇ ਆ ਔਰ ਉਹਦੀਆਂ ਹੀ ਉਦਾਹਰਨਾਂ ਦਿੰਦੇ ਹੈਗੇ ਆ, ਜਿਸ ਤੋਂ ਬਾਅਦ ਹਰ ਇਨਸਾਨ ਨੂੰ ਸਮਝ ਆ ਜਾਂਦਾ ਹੈਗਾ ਵੈ ਕਿ ਗੱਲ ਕਹੀ ਕੀ ਜਾਣ ਡਈ ਹੈ, ਕਹਿਣਾ ਕੀ ਚਾਹੁੰਦੇ ਹੈਗੇ ਆ। ਔਰ ਹਰ ਇਨਸਾਨ ਆਪਣੀ ਜ਼ਿੰਦਗੀ ਨੂੰ ਬਿਹਤਰ ਕਰਨਾ ਚਾਹੁੰਦਾ ਹੈਗਾ ਵੈ, ਲੇਕਿਨ ਜ਼ਰੂਰਤ ਹੈਗੀ ਹੈ ਕਿ ਸਹੀ ਰਾਹ ਦੀ। ਅਗਰ ਸਹੀ ਰਾਹ ਮਿਲ ਜਾਵੇ ਤੇ ਇਨਸਾਨ ਜਿਹੜਾ ਵੈ ਉਹ ਯਕੀਨਨ ਜਿਹੜਾ ਕਾਮਯਾਬੀ ਵੱਲ ਤੁਰ ਪੈਂਦਾ ਹੈਗਾ ਵੈ, ਇਸਲਾਹ ਵੱਲ ਤੁਰ ਪੈਂਦਾ ਹੈਗਾ ਵੈ। ਔਰ ਗਿਆਨੀ ਸੰਤ ਸਿੰਘ ਮਸਕੀਨ ਜੀ ਆਪਣੀ ਜ਼ਿੰਦਗੀ 'ਚ ਵੀ ਇਹ ਕੰਮ ਕਰਦੇ ਰਹੇ ਔਰ ਜਾਣ ਤੋਂ ਬਾਅਦ ਵੀ ਉਹਨਾਂ ਦੀ ਕਥਾ ਜਿਹੜੀ ਹੈ ਇਹ ਕੰਮ ਕਰਨ ਡਈ ਹੈਗੀ ਹੈ। ਲੋਕ ਉਹਨਾਂ ਦੀ ਕਥਾ ਤੋਂ ਰਹਿਨੁਮਾਈ ਹਾਸਲ ਕਰਦੇ ਆ, ਆਨੰਦ ਹਾਸਲ ਕਰਦੇ ਹੈਗੇ ਆ। ਬਾਕੀ ਵੀਰੋ, ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।